ਬਠਿੰਡਾ ਦੇ ਅੰਦਰ ਅੱਜ ਇੱਕ ਰੈਂਬੋ ਨਾਮ ਦੇ ਨਸ਼ਾ ਤਸਕਰ ਦੇ ਘਰ ਤੇ ਚਲਾਇਆ ਪੀਲਾ ਪੰਜਾ। ਜ਼ਿਲ੍ਹਾ ਪ੍ਰਸ਼ਾਸਨ ਦੇ ਵਿੱਚ ਐਸਡੀਐਮ ਅਤੇ ਬਠਿੰਡਾ ਦੇ ਐਸਐਸਪੀ ਅਮਨੀਤ ਕੌਂਡਲ ਪਹੁੰਚੇ ਮੌਕੇ ਤੇ। ਲੋਕਾਂ ਵੱਲੋਂ ਖੁਸ਼ੀ ਦੇ ਵਿੱਚ ਵੰਡੇ ਗਏ ਲੱਡੂ ਅਤੇ ਕੀਤੀ ਗਈ ਪੁਲਿਸ ਦੇ ਉੱਤੇ ਫੁੱਲਾਂ ਦੀ ਵਰਖਾ। ਪੰਜਾਬ ਸਰਕਾਰ ਦੇ ਇਸ ਉਪਰਾਲੇ ਦੀ ਕੀਤੀ ਸ਼ਲਾਘਾ। ਦੱਸ ਦਈਏ ਕਿ ਜਿੱਥੇ ਪੰਜਾਬ ਸਰਕਾਰ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਿਆਂ ਵਿਰੁੱਧ, ਇਸ ਦੇ ਤਹਿਤ ਕਾਰਵਾਈ ਕਰਦੇ ਹੋਏ ਬਠਿੰਡਾ ਦੇ ਬੇਅੰਤ ਸਿੰਘ ਨਗਰ ਵਿਖੇ ਰੈਂਬੋ ਨਾਮ ਦੇ ਇੱਕ ਨਸ਼ਾ ਤਸਕਰ ਦੇ ਘਰ ਦੇ ਉੱਤੇ ਅੱਜ ਪੀਲਾ ਪੰਜਾ ਚਲਾਇਆ ਗਿਆ। ਐਸਐਸਪੀ ਨੇ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਸ ਰੈਂਬੋ ਨਾਮ ਦੇ ਵਿਅਕਤੀ ਦੇ ਉੱਤੇ ਚਾਰ ਆਪਣਾ ਪਰਚੇ ਇਸ ਤੋਂ ਪਹਿਲਾਂ ਐਨਡੀਪੀਐਸ ਐਕਟ ਦੇ ਵੀ ਦਰਜ ਹਨ ਅਤੇ ਇਸ ਦੇ ਉੱਤੇ ਪੂਰੇ ਪਰਿਵਾਰ ਦੇ ਉੱਤੇ, ਇਸ ਦੇ ਉੱਤੇ ਤੇ ਇਹਨਾਂ ਦੇ ਪਰਿਵਾਰ ਦੇ ਉੱਤੇ ਟੋਟਲ 12 ਪਰਚੇ ਨੇ ਜਿਹੜੇ ਉਹ ਇਸ ਤੋਂ ਪਹਿਲਾਂ ਦਰਜ ਹਨ ਤੇ ਹੁਣ ਇਸ ਟਾਈਮ ਇਹ ਇੱਕ ਇਰਾਦਾ ਕਤਲ ਦੇ ਮਾਮਲੇ ਦੇ ਵਿੱਚ ਇਹ ਫਰਾਰ ਵੀ ਆਪਣਾ ਦੱਸਿਆ ਜਾ ਰਿਹਾ, ਜਿਸ ਨੂੰ ਲੈ ਕੇ ਅੱਜ ਐਸਐਸਪੀ ਅਤੇ ਬਠਿੰਡਾ ਦੇ ਐਸਡੀਐਮ ਜੇਸੀਬੀ ਮਸ਼ੀਨਾਂ ਲੈ ਕੇ ਪਹੁੰਚੇ ਅਤੇ ਉਹਨਾਂ ਵੱਲੋਂ ਇਹਦੇ ਘਰ ਦੇ ਉੱਤੇ ਆਪਣਾ ਬੁਲਡੋਜ਼ਰ ਢਾਹ ਕੇ ਇਸ ਨੂੰ ਢਹਿ ਢੇਰੀ ਕਰ ਦਿੱਤਾ ਗਿਆ। ਇਸ ਸੰਬੰਧੀ ਬਠਿੰਡਾ ਦੇ ਐਸਐਸਪੀ ਅਮਨੀਤ ਕੌਂਡਲ ਨੇ ਬੋਲਦਿਆਂ ਕਿਹਾ ਕਿ ਇੱਕ ਹੋਰ ਵਿਅਕਤੀ ਦਾ ਅੱਜ ਉਹਨਾਂ ਵੱਲੋਂ ਆਪਣਾ ਘਰ ਢਾਇਆ ਜਾ ਰਿਹਾ ਹੈ ਅਤੇ ਦੋ ਅੱਜ ਮਕਾਨਾਂ ਨੂੰ ਉਹਨਾਂ ਵੱਲੋਂ ਸੀਲ ਕੀਤਾ ਜਾਵੇਗਾ। ਦੱਸ ਦਈਏ ਕਿ ਲਗਾਤਾਰ ਬਠਿੰਡਾ ਪੁਲਿਸ ਵੱਲੋਂ ਇਸ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਆ। ਪਿਛਲੇ ਦਿਨੀ ਬੀੜ ਤਲਾਬ ਵਿਖੇ ਵੀ ਇੱਕ ਘਰ ਦੇ ਵੀ ਇਹਨਾਂ ਵੱਲੋਂ ਨਾ ਆਪਣਾ ਨਸ਼ਾ ਤਸਕਰ ਦਾ ਘਰ ਢਾਹ ਦਿੱਤਾ ਗਿਆ ਸੀ ਤੇ ਅੱਜ ਇਹਨਾਂ ਵੱਲੋਂ ਬੇਅੰਤ ਸਿੰਘ ਨਗਰ ਵਿਖੇ ਇਹ ਕਾਰਵਾਈ ਕੀਤੀ ਗਈ ਹੈ, ਜਿੱਥੇ ਇੱਕ ਨਸ਼ਾ ਤਸਕਰ ਜੋ ਰੈਂਬੋ ਨਾਮ ਦਾ ਨਸ਼ਾ ਤਸਕਰ ਸੀ, ਉਹਦੇ ਆਪਣਾ ਘਰ ਦੇ ਉੱਤੇ ਪੀਲਾ ਪੰਜਾ ਚਲਾ ਦਿੱਤਾ ਗਿਆ। ਉਹਨਾਂ ਕਿਹਾ ਕਿ ਜਿਹੜਾ ਵੀ ਵਿਅਕਤੀ ਹੈ ਉਹ ਨਸ਼ੇ ਦਾ ਆਪਣਾ ਕਾਰੋਬਾਰ ਕਰਕੇ ਨਜਾਇਜ਼ ਪ੍ਰਾਪਰਟੀ ਬਣਾਉਂਦਾ ਹੈ, ਹੁਣ ਉਹਨਾਂ ਵੱਲੋਂ ਖਾਤੇ ਵੀ ਆਪਣਾ ਫਰੀਜ਼ ਕੀਤੇ ਜਾਣਗੇ ਅਤੇ ਅੱਜ ਉਸ ਦਾ ਜਿਹੜਾ ਘਰ ਹੈ ਉਹ ਇਹਨਾਂ ਵੱਲੋਂ ਢਹਿ ਢੇਰੀ ਕਰ ਦਿੱਤਾ ਗਿਆ।
ਜਿਹੜੇ ਪਿੰਡ ਵਾਲੇ ਨੇ ਉਹਨਾਂ ਨੂੰ
ਲਓ ਜੀ, ਧੰਨਵਾਦ ਹੈ ਜੀ।
ਇਹ ਕਾਹਦੇ ਲੱਡੂ ਕਾਹਦੇ ਵੰਡ ਰਹੇ ਹੋ?
ਇਹ ਨਸ਼ਾ ਤਸਕਰਾਂ ਦਾ ਅੰਤ ਹੋ ਗਿਆ ਜੀ। ਅਸੀਂ ਬਹੁਤ ਖੁਸ਼ ਹਾਂ ਜੀ, ਅਸੀਂ ਬਹੁਤ ਖੁਸ਼ ਹਾਂ। ਅਸੀਂ ਉਸ ਖੁਸ਼ੀ ਦੇ ਵਿੱਚ ਲੱਡੂ ਵੰਡ ਰਹੇ ਹਾਂ ਜੀ। ਸਾਰੇ ਪ੍ਰਸ਼ਾਸਨ ਦਾ ਅਸੀਂ ਧੰਨਵਾਦ ਕਰਦੇ ਹਾਂ ਜੀ, ਸਾਰੇ ਪੱਤਰਕਾਰ ਮੀਡੀਆ ਵੀਰਾਂ ਦਾ ਧੰਨਵਾਦ ਕਰਦੇ ਹਾਂ।
ਅੱਛਾ, ਪਹਿਲਾਂ ਹਾਲਾਤ ਕੀ ਹੈ ਇੱਥੇ ਮਹੱਲੇ 'ਚ, ਕੀ ਹਾਲਾਤ?
ਬਹੁਤ ਮਾੜੇ ਆ ਜੀ, ਅਸੀਂ ਖੜ ਹੀ ਨਹੀਂ ਸਕਦੇ। ਜਿਹੜਾ ਕੋਈ ਮਿਹਨਤ ਮਜ਼ਦੂਰੀ ਵਾਲਾ ਬੰਦਾ ਉਹ ਵੀ ਨਸ਼ਾ ਤਸਕਰਾਂ ਦੇ ਡਿੱਕੇ ਹੈਗਾ। ਜੇ ਕੋਈ ਕਿਸੇ ਨੂੰ ਕਹਿਣ ਵਾਸਤੇ ਕਹਿੰਦਾ ਤਾਂ ਸਾਡੇ ਤੇ ਪੱਥਰਬਾਜ਼ੀ ਕਰਦੇ ਆ ਜੀ। ਹਾਂਜੀ।
ਤੁਸੀਂ ਏਦਾਂ ਦੀ ਮੁਹਿੰਮ ਨੂੰ ਸਪੋਰਟ ਕਰਦੇ ਹੋ ਨਾ, ਤਾਂ ਬਾਕੀਆਂ ਨੂੰ ਵੀ ਕਹੋ।
ਹਾਂਜੀ। ਬਹੁਤ ਜੀ, ਬਹੁਤ ਜੀ, ਬਹੁਤ ਜੀ, ਅਸੀਂ ਬਹੁਤ ਪਰੇਸ਼ਾਨ ਸੀਗੇ। ਅਸੀਂ ਧੰਨਵਾਦ ਕਰਦੇ ਹਾਂ ਸਾਰੇ ਮੀਡੀਆ ਦਾ, ਸਾਰੇ ਪੰਜਾਬ ਪੁਲਿਸ ਦਾ ਜੀ।
ਠੀਕ ਹੈ।
ਇਸ ਕਾਰਵਾਈ ਤੋਂ ਖੁਸ਼ ਹੋ ਤੁਸੀਂ?
ਬਹੁਤ ਖੁਸ਼ ਹਾਂ ਜੀ, ਮੈਂ ਤਾਂ ਲੱਡੂ ਲੈ ਕੇ ਆਈ ਹਾਂ ਜੀ ਤੁਹਾਡੇ ਲਈ, ਸਾਰਿਆਂ ਲਈ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰੇਖਾ ਰਾਣੀ ਹੈ ਜੀ।
ਕੀ ਕਹਿਣਾ ਚਾਹੁੰਦੇ, ਲੱਡੂ ਵੰਡੇ ਗਏ ਪੁਲਿਸ ਨੇ, ਕੀ ਕਾਰਨ ਸੀਗਾ?
ਅਸੀਂ ਪੁਲਿਸ ਦੀ ਜੀ ਸਾਰੀ ਇਹ ਜੋ ਨਸ਼ਾ ਤਸਕਰਾਂ ਦੀ ਢਾਹ ਢਵਾਈ ਹੋ ਰਹੀ ਹੈ, ਅਸੀਂ ਬੜੇ ਖੁਸ਼ ਹਾਂ। ਇਸ ਤੇ ਨਸ਼ਾ ਤਸਕਰਾਂ ਦਾ ਬਹੁਤ ਜ਼ਿਆਦਾ ਹਮਲਾ ਫੈਲਾ ਸੀਗਾ, ਥੋੜੀ ਜਿਹੀ ਠੱਲ ਮਿਲੂਗੀ। ਅਸੀਂ ਬਹੁਤ ਖੁਸ਼ ਹਾਂ ਇਸ ਐਕਸ਼ਨ ਤੋਂ।
ਫੁੱਲ ਵੀ ਸਿੱਟੇ ਗਏ ਤੁਹਾਡੇ ਵੱਲੋਂ?
ਹਾਂਜੀ, ਮੈਂ ਆਪਣੀ ਖੁਸ਼ੀ ਨਾਲ ਸੁੱਟਿਆ ਕਿਉਂਕਿ ਮੈਂ ਸਭ ਤੋਂ ਜ਼ਿਆਦਾ ਪਰੇਸ਼ਾਨ ਸੀ, ਕਿਉਂਕਿ ਰੌਲਾ ਪਾਉਂਦੇ ਸੀ ਤੇ ਟੀਕੇ ਲਾਉਂਦੇ ਸੀ। ਅਸੀਂ ਕਿਹਦੇ ਕੋਲ ਕਹਿਣ ਜਾਈਏ? ਅਸੀਂ ਕਿਸੇ ਨੂੰ ਕਹਿੰਦੇ ਸੀ, ਸਾਡੇ ਉੱਤੇ ਪੱਥਰਬਾਜ਼ੀ ਕਰਦੇ ਸੀ।
ਕਿੰਨੀ ਖੁਸ਼ੀ ਹੋਈ ਅੱਜ ਜਿਹੜੇ?
ਬਹੁਤ ਖੁਸ਼ੀ ਹੋਈ ਹੈ ਜੀ। ਮੇਰੀ ਖੁਸ਼ੀ ਤੁਹਾਨੂੰ ਮੇਰੇ ਹੱਥਾਂ ਦੇ ਲੱਡੂਆਂ ਦੇ ਵਿੱਚੋਂ ਹੀ ਤੁਹਾਨੂੰ ਜ਼ਾਹਿਰ ਹੁੰਦੀ ਹੋਊਗੀ ਜੀ, ਪਤਾ ਹੀ ਲੱਗਦਾ ਹੋਣਾ।
ਪੰਜਾਬ ਸਰਕਾਰ ਦਾ ਜਿਹੜਾ ਹੈਗਾ ਉਪਰਾਲਾ ਵੀ।
ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ ਪੰਜਾਬ ਸਰਕਾਰ ਦਾ, ਬਹੁਤ ਵਧੀਆ ਉਹਨਾਂ ਨੇ ਐਕਸ਼ਨ ਲਿੱਤਾ ਹੈ ਜੀ। ਹਾਂਜੀ।
ਦੱਸਿਆ ਜੀ, ਇੱਕ ਲੇਡੀ ਨੇ ਆ ਕੇ ਇੱਥੇ ਬੜੀ ਖੁਸ਼ ਸੀਗੀ, ਉਹਨਾਂ ਨੇ ਲੱਡੂ ਵੰਡੇ, ਫੁੱਲਾਂ ਦੀ ਬਰਸਾਤ ਤੁਹਾਡੇ ਤੇ ਸਾਡੇ ਤੇ ਸਾਰਿਆਂ ਤੇ ਕੀਤੀ। ਇਹਦਾ ਰੀਜ਼ਨ ਇਹੀ ਹੈ ਕਿ ਜਿਹੜੇ ਤਸਕਰ ਦੀ ਅੱਜ ਇਲੀਗਲ ਪ੍ਰਾਪਰਟੀ ਨੂੰ ਡਿਮੋਲਿਸ਼ ਕੀਤਾ ਗਿਆ ਹੈ, ਉਹਦੇ ਤੇ ਚਾਰ ਪਰਚੇ ਐਨਡੀਪੀਐਸ ਦੇ ਦਰਜ ਹੈ, ਐਕਸਾਈਜ਼ ਦਾ ਦਰਜ ਹੈ ਔਰ ਰੀਸੈਂਟਲੀ ਪਿਛਲੇ ਸਾਲ ਇਹਦੇ ਤੇ ਔਰ ਇਹਦੀ ਫੈਮਿਲੀ ਮੈਂਬਰਸ ਤੇ ਮਰਡਰ ਦਾ ਵੀ ਪਰਚਾ ਦਰਜ ਹੋਇਆ। ਸੋ ਇਸ ਤਰ੍ਹਾਂ ਦੇ ਜਿਹੜੇ ਮਾੜੇ ਅਨਸਰ ਹੁੰਦੇ ਆ, ਜਦੋਂ ਉਹ ਆਪਣੀ ਗੈਰ ਕਾਨੂੰਨੀ ਗਤੀਵਿਧੀਆਂ ਤੋਂ ਆਪਣੀ ਕੋਈ ਪ੍ਰਾਪਰਟੀ ਬਣਾਉਂਦੇ ਆ ਜਾਂ ਦੂਜੀ ਜਾਇਦਾਦ ਬਣਾਉਂਦੇ ਆ, ਹੁਣ ਸਾਡੀ ਸਰਕਾਰ ਦਾ ਬੜਾ ਸਖਤ ਟੀਚਾ ਹੈ ਜਿਹੜਾ ਯੁੱਧ ਨਸ਼ਾ ਵਿਰੁੱਧ ਵੀ ਇਹਨਾਂ ਤੇ ਨਕੇਲ ਕੱਸਣੀ ਹੈ। ਉਹਦੇ ਤਹਿਤ ਹੀ ਅੱਜ ਅਸੀਂ ਡੀਸੀ ਸਾਹਿਬ ਵੱਲੋਂ ਸਾਨੂੰ ਪੁਲਿਸ ਇਮਦਾਦ ਮੰਗੀ ਗਈ ਸੀਗੀ ਕਿ ਇਹਦੀ ਇਲੀਗਲ ਪ੍ਰਾਪਰਟੀ ਨੂੰ ਡਿਮੋਲਿਸ਼ ਕਰਨਾ ਹੈ। ਉਹਦੇ ਚ ਐਸਡੀਐਮ ਬਠਿੰਡਾ ਦੇ ਨਾਲ ਮੈਂ ਤੇ ਮੇਰੀ ਟੀਮ ਇੱਥੇ ਆਏ ਹੈ ਔਰ ਇਹ ਇੱਕ ਐਗਜ਼ਾਮਪਲ ਹੀ ਹੈ ਕਿ ਇਸ ਤਰ੍ਹਾਂ ਦੇ ਜੋ ਵੀ ਨਸ਼ਾ ਤਸਕਰ ਜਾਂ ਜਿਹੜੇ ਵੀ ਮਾੜੇ ਅਨਸਰ ਆਪਣੀ ਪ੍ਰਾਪਰਟੀਆਂ ਬਣਾਉਣਗੇ ਜਾਂ ਬੈਂਕ ਅਕਾਊਂਟਸ ਬਣਾਉਣਗੇ, ਉਹਨਾਂ ਤੇ ਅਸੀਂ ਐਜ਼ ਪਰ ਲਾਅ ਸ਼ਿਕੰਜਾ ਕਸਾਂਗੇ।
ਹੋਰ ਕਿੰਨੇ ਕੁ ਲੋਕ ਤੁਹਾਡੀ ਰਡਾਰ ਤੇ ਨੇ ਆਉਣ ਵਾਲੇ ਟਾਈਮ ਦੇ ਵਿੱਚ?
ਦੇਖੋ ਜੀ, ਮੈਂ ਨੇਮਸ ਤਾਂ ਨਹੀਂ ਡਿਸਕਲੋਜ਼ ਕਰਾਂਗੀ, ਪਰ ਸਾਡੇ 12 ਤੋਂ 15 ਤੱਕ ਇਸ ਤਰ੍ਹਾਂ ਦੇ ਤਸਕਰ ਆਇਡੈਂਟੀਫਾਈਡ ਹੈ, ਜਿਨ੍ਹਾਂ ਨੂੰ ਸਿਵਲ ਪ੍ਰਸ਼ਾਸਨ ਵੱਲੋਂ ਸੁਪਰੀਮ ਕੋਰਟ ਦੀ ਗਾਈਡਲਾਈਨਸ ਦੇ ਤਹਿਤ ਪ੍ਰੋਪਰ ਪ੍ਰੋਸੀਜਰ ਅਡਾਪਟ ਕਰਕੇ ਹੀ ਅਸੀਂ ਇਹ ਅੱਗੇ ਵਧਾਂਗੇ।
ਇੱਕ ਅਨੋਖੀ ਤਸਵੀਰ ਦੇਖੀ ਇੱਥੇ, ਇੱਥੇ ਬਕਾਇਦਾ ਨੰਬਰ ਲਿਖਿਆ ਹੋਇਆ ਸੀ ਗੂਗਲ ਪੇ ਪੈਸੇ ਕਰਨ ਵਾਸਤੇ, ਗੂਗਲ ਪੇ ਕਰੋ, ਨਸ਼ਾ ਲਓ, ਬਾਹਰ ਦਰਵਾਜ਼ੇ ਤੇ।
ਮੈਂ ਨੋਟਿਸ ਨਹੀਂ ਕੀਤਾ, ਬਟ ਇਹਦੀ ਫੈਮਿਲੀ ਕਾਫੀ ਦੇਰ ਦੀ ਭੱਜੀ ਹੋਈ ਹੈ, ਬਟ ਯੈਸ, ਜੇ ਇਹਦੇ ਤੇ ਚਾਰ ਪਰਚੇ ਸੀ ਤਾਂ definitely he was a drug peddler.
ਕਿੰਨੇ ਘਰ ਦੇ ਜਿਹੜੀ ਐਕਸ਼ਨ ਲਿਆ ਗਿਆ?
ਅੱਜ ਜੀ ਫਿਲਹਾਲ ਇਹਦਾ ਹੈ ਤੇ ਇੱਕ ਧੋਬੀਆਣਾ ਬਸਤੀ ਇੱਕ ਹੋਰ ਨਸ਼ਾ ਤਸਕਰ ਹੈ, ਉਹਦਾ ਵੀ ਹੈਗਾ।